ਕੁੜੇ ਹਰਪ੍ਰੀਤ, ਉਰੇ ਆ ਭਾਈ, ਜੇ ਨੀਰਾ ਨੂਰਾ ਪਾਤਾ ਤਾਂ ਮੇਰੀ ਗੱਲ ਸੁਣ ਆ ਕੇ।
ਨੀਰਾ ਤਾਂ ਮੈਂ ਪਾਇਆ ਹੀ ਬੇਬੇ, ਕੀ ਕਹਿੰਦੀ ਹੈ? ਚਾਹ ਬਣਾਉਣੀ ਹੈ, ਚਾਹ ਬਣਾ ਕੇ ਦੇਵਾਂ?
ਨਾ ਨਾ, ਚਾਹ ਨਹੀਂ ਪੀਣੀ ਭਾਈ।
ਹਾਂ।
ਚਾਹ ਕਿੱਥੇ ਲੰਘਦੀ ਹੈ ਮੇਰੇ? ਆ ਮੁੰਡਾ ਹੁਣ ਆ ਕੇ ਗਿਆਗਾ ਉਹ ਪੈਸਿਆਂ ਵਾਲਾ, ਤੇ ਫੋਨ ਕਰ ਕਹਿੰਦੇ ਤੇਰੇ ਭਰਾ ਨੂੰ ਭਾਈ ਲੈ ਕੇ ਦੇ ਉਹ 50,000 ਰੁਪਇਆ ਕਹਿ ਕੇ ਗਿਆਗਾ ਮੁੰਡਾ, ਤੇ ਉਹਨੂੰ ਦੇ ਗਿਆ ਉਹ ਕਮਰਾ ਜਿਹੜਾ ਚਿਲਕਣ ਲਾਈ ਬੈਠੀ ਐ।
ਬੇਬੇ 50,000 ਰੁਪਇਆ? ਤੇ ਮੈਨੂੰ ਕਦੋਂ ਕਿਹਾ ਸੀ ਭਈ ਤੇਰੇ ਭਰਾ ਤੋਂ 50,000 ਲਵਾਂਗੇ ਕਮਰੇ ਦਾ?
ਲੈ ਅਕੇ ਤੇਰੇ ਭਰਾ ਤੋਂ ਭਾਈ ਅਕੇ ਤੈਂ ਕਦੋਂ ਕਿਹਾ ਸੀ? ਆ ਕੇ ਤਾਂ ਤੇਰੇ ਭਰਾ ਭਰਜਾਈ ਬੈਠਣਗੇ, ਤੇਰੇ ਭਤੀਜੇ ਭਤੀਜੀਆਂ ਬੈਠਣਗੇ, ਤੇਰੀ ਕੋਈ ਭੈਣ ਆਊ, ਭਾਣਜਾ ਆਊ, ਭਣੋਈ ਆਊ, ਤਾਂ ਮੈਂ ਦੱਸ ਕੀ ਉੱਥੇ ਬੈਠਣਾ ਹੈ? ਤੇਰਾ ਕਮਰਾ ਹੀ ਚਮਕਾ ਕੇ ਦਿੱਤਾ ਭਾਈ।
ਬੇਬੇ ਮੈਨੂੰ ਕਿਹੜਾ ਤੂੰ ਪੁੱਛ ਕੇ ਕਮਰਾ ਕਰਵਾਇਆ ਸੀਗਾ ਉਦੋਂ ਵੀ ਭਾਈ ਕਮਰੇ 'ਚ ਮੈਂ ਫਲੈਕਸ ਲਵਾਉਣੀ ਆ ਤਾਂ ਤੇਰੇ ਪੇਕੇ ਆ ਕੇ ਬੈਠਣਗੇ? ਉਦੋਂ ਪਹਿਲਾਂ ਗੱਲ ਕਰਦੀ ਬੇਬੇ, ਫਿਰ ਤਾਂ ਮੈਂ ਉਹਦੇ ਭਰਾ ਨੂੰ ਪੁੱਛ ਲਾਂਦੀ। ਮੈਂ ਮੇਰੇ ਭਰਾ ਕੋਲੇ ਕਿੱਥੇ ਹੈ? ਉਹਦੇ ਕੋਲੇ ਤਾਂ ਆਪਦੀ ਕਬੀਲਦਾਰੀ ਡਾਊਨ ਹੋਈ ਪਈ ਵਿਚਾਰੇ ਦੀ, ਉਹ 50,000 ਕਿੱਥੋਂ ਦੇ ਦੂ ਹੁਣ ਬੇਬੇ ਖੜੇ ਪੈਰ?
ਖੜੇ ਪੈਰ ਦੇ ਦੂ ਕਿੱਥੋਂ? ਤੂੰ ਹੀ ਆ ਕੇ ਕਹਿੰਦੀ ਹੁੰਦੀ ਸੀ ਉਹਨਾਂ ਦਾ ਕਮਰਾ ਸੋਹਣਾ ਲੱਗਦਾ, ਮੈਨੂੰ ਉਹਨਾਂ ਦਾ ਕਮਰਾ ਸੋਹਣਾ ਲੱਗਦਾ। ਮੈਂ ਸੱਦ ਕੇ ਭਾਈਆਂ ਨੂੰ ਦਿਖਾ ਕੇ ਉਹ ਕਮਰਾ ਤੇਰਾ ਤਿਆਰ ਕਰਾਤਾ। ਹੁਣ ਮੇਰੇ ਕੋਲ ਕਿਹੜੇ ਪੈਸੇ ਹੈਗੇ ਆ ਭਾਈ? ਸਾਡੇ ਕੋਲ ਮਾਂ ਪੁੱਤਾਂ ਕੋਲੇ ਕੋਈ ਪੈਸੇ ਨਹੀਂ, ਤੇ ਪੈਸੇ ਤੂੰ ਆਪਣੇ ਭਰਾ ਨੂੰ ਫੋਨ ਕਰ ਭਾਈ।
ਬੇਬੇ ਦੇਖ, ਮੇਰੇ ਤਾਂ ਵਿਚਾਰੇ ਪਹਿਲਾਂ ਹੀ ਗਰੀਬ ਪੇਕੇ ਆ, ਉਹਨਾਂ ਕੋਲੇ ਕੁਛ ਨਹੀਂਗਾ। ਉਹਨਾਂ ਨੇ ਕੇਰਾਂ ਉਹੀ ਗੱਲ ਜਿਹੜੇ ਚਾਰ ਲੀੜੇ ਦੇ ਕੇ ਮੈਨੂੰ ਤੋਰਤਾ ਉਹੀ ਬਥੇਰਾ, ਉਹਨਾਂ ਨੇ ਤਾਂ ਔਖੇ ਹੋ ਕੇ 2 ਰੁਪਏ ਮਸਾਂ ਲਾਏ ਹੈਗੇ। ਬੇਬੇ ਐ ਨਾ ਤੰਗ ਕਰ, ਜੇ ਤੁਸੀਂ ਹੁਣ ਮਿਸਤਰੀ ਲਾਇਆ ਸੀ ਆਪਦੇ ਸਿਰ ਤੇ ਲਾਇਆ ਸੀ, ਚੁੱਪ ਕਰਕੇ ਨਾ 50 ਮੰਗਦਾ ਹੈ, ਭਾਵੇਂ 25 ਬਣਦਾ ਤੁਸੀਂ ਦੇ ਦਿਓ। ਮੈਂ 50,000 ਤਾਂ ਰੁਪਈਏ ਨਹੀਂ ਲੱਗਦਾ ਬੇਬੇ, ਤੂੰ ਮੰਗੀ ਬਾਰੇ ਜਾਨੀ ਹੈ।
ਆ ਭਾਈ ਆ ਜਾਊਗਾ ਜਿਹਨੇ ਲਾਇਆ, ਉਹਦੇ ਨਾਲ ਗੱਲ ਕਰ ਲਿਓ, ਤੇ ਤੇਰੇ ਭਰਾ ਦਾ ਮੈਂ ਤਾਂ ਉਹਨੂੰ ਨੰਬਰ ਦੇਤਾ, ਸਿੱਧਾ ਉਸੇ ਨੇ ਗੱਲ ਕਰ ਲੂਗਾ। ਭਾਈ ਦੇਣੇ ਤੇ ਤੇਰੇ ਭਰਾ ਨੂੰ ਹੀ ਪੈਣਗੇ। ਫਿਰ ਕੀ ਹੋ ਗਿਆ ਕਹਿੰਦੇ ਦੇ ਤੇ ਆਪਦਾ ਕਮਰਾ ਕਿਵੇਂ ਚਮਕਾ ਲਿਆ? ਉਦੋਂ ਪੈਸੇ ਉਹਦੇ ਕੋਲ ਕਿੱਥੋਂ ਆ ਗਏ? ਤੇਰੇ ਵੇਲੇ ਆਈ ਨਹੀਂ।
ਲੈ ਬੇਬੇ ਫਿਰ ਹੁਣ ਆਪਾਂ ਘਰੋਂ ਦੇ ਦਿੰਦੇ ਆ, ਆਪਣੇ ਕੋਲੇ ਕਿਹੜਾ ਕੁਛ ਹੈ ਨਹੀਂ, ਬਥੇਰੀ ਆਪਣੇ ਸੁੱਖ ਨਾਲ ਖੇਤੀ ਹੈ, ਬਥੇਰੀ ਆਪਣੀ ਜੀਰੀ ਹੋਈ ਹੈ, ਤੇ ਤੁਸੀਂ ਘਰੋਂ ਦੇ ਦਿਓ 50,000, ਕੀ ਗੱਲ ਰੁਪਈਆ ਨਹੀਂ ਆਪਣੇ ਕੋਲੇ?
ਜੀਰੀ ਦੇ ਕਿਹੜਾ ਕਿਸੇ ਪਾਸੇ ਹੋਰ ਦੇਣੇ ਆ ਭਾਈ, ਇਸੇ ਕਮਰੇ ਖਾਤਰ ਹੀ ਆ ਉਹ ਜੀਰੀ ਦੇ। ਤੇ ਜਿਹੜਾ ਗੁੜਚਾ ਲੈ ਲਿਖਾਈ ਜਾਨੀ 40-50 ਹਜ਼ਾਰ ਦਾ ਆ ਜਾਂਦਾ 6 ਮਹੀਨਿਆਂ ਦਾ, ਤੇ ਜਿਹੜੇ ਹੋਰ ਖਰਚੇ ਆ, ਉਹ ਜੀਰੀ ਦੇ ਦੇਣੇ ਨਹੀਂ?
ਲੈ ਬੇਬੇ ਹੁਣ ਖਰਚੇ ਤਾਂ ਦੇਖ ਘਰਾਂ ਦੇ ਆਪ ਨੂੰ ਤੋਰਨੇ ਪੈਂਦੇ ਆ, ਹੁਣ ਐ ਥੋੜਾ ਹੁੰਦਾ ਵੀ ਜੇ ਆਪਾਂ ਘਰੇ ਖਰਚੇ ਕਰਦੇ ਹਾਂ ਤਾਂ ਉਹ ਪੇਕੇ ਦੇ ਕੇ ਜਾਣ।
ਮੈਨੂੰ ਨੀ ਪਤਾ, ਮੇਰੇ ਕੋਲ ਬਾਹਰ ਬੁਝਾਰਤਾਂ ਜੀਆਂ ਨੇ ਆਪਾਂ, ਤੇ ਚੁੱਪ ਕਰਕੇ ਤੇਰੇ ਭਰਾ ਨੂੰ ਫੋਨ ਲਾ। ਅੱਗੇ ਮੇਰਾ ਬਲੱਡ ਵਧਿਆ ਪਿਆ, ਉਹਨਾਂ ਨੇ ਆ ਕੇ ਪੈਸੇ ਮੰਗ ਲਏ, ਤੇ ਭਰਾ ਨੂੰ ਫੋਨ ਲਾ ਕੇ ਕਹਿੰਦੇ ਲੈ ਕੇ ਪੈਸੇ ਦੇ ਭਾਈ।
ਬੇਬੇ ਮੈਂ ਤਾਂ ਨਹੀਂ ਕਹਿੰਦੀ ਆਦੇ ਭਰਾ ਨੂੰ।
ਤੂੰ ਤਾਂ ਕੀ ਨੀ ਕਹਿੰਦੀ, ਤੇਰੇ ਤਾਂ ਵੱਡੇ ਕਹਿਣਗੇ। ਕੋਈ ਨਾ ਕਹਿੰਦੇ ਆ, ਮੈਂ ਆਪਦੇ ਪੁੱਤ ਨੂੰ ਕਹਿੰਦੇ ਦੇਊਗਾ, ਕਹਿੰਦੇ ਪਤਾ ਨਾ ਤੈਨੂੰ ਦੇਊਗਾ, ਤੇ ਨਾਲੇ ਕਹਾ ਕਹਿੰਦੇ ਉਹਨਾਂ ਨੂੰ ਕਹੂਗਾ ਵੀ ਜੇ ਤੁਹਾਡੇ ਕੋਲ 4 ਦਿਨ ਤੋਰਤੀ, ਤੁਸੀਂ ਆਹ ਸਿੱਖਿਆ ਦੇ ਕੇ ਤੋਰਨੀ ਸੀ ਵੀ ਸਾਡੇ ਵੀ ਕਮਰੇ 'ਚ ਲੱਗਿਆ ਤੂੰ ਵੀ ਲਵਾ ਲਾ। ਉਹ ਤਾਂ ਸਾਨੂੰ ਬੰਜ ਤੇ ਟੰਗਤਾ ਵੀ ਮੇਰੇ ਕਮਰੇ 'ਚ ਕਹਿੰਦੇ ਮੇਰੇ ਭਰਾ ਦਾ ਕਮਰਾ ਸੋਹਣਾ, ਉਹੋ ਜਿਹਾ ਮੇਰਾ ਕਰਾਓ। ਤੇ ਹੁਣ ਆ ਕੇ ਭਰਾ ਪੈਸੇ ਦੇਣ ਵੇ ਪਿੱਛੇ ਲੁਕਦਾ ਹੈਗਾ, ਆਪੇ ਦੇਊਗਾ, ਅਸੀਂ ਤਾਂ ਕੋਈ ਦਿੰਦੇ ਨਹੀਂਗੇ ਪੈਸੇ। ਚੇਕਣ ਨੂੰ ਤੋੜਾ ਸਿਉਣੇ ਦਾ ਫੜਾ ਦੇ, ਲੈ ਮੈਂ ਧਰੇ ਆਉਣੀ ਆ ਗਹਿਣੇ ਲਿਆ ਕੇ, ਕਹਿੰਦੇ ਤੇਰੇ ਉਹਨੂੰ ਪੈਸੇ ਦੇ ਦੂੰਗੀ। ਫੜਾ ਤੋਲਾ ਸਿਉਣੇ ਦਾ ਆਉਣ ਦੇ ਮੁੰਡੇ ਨੂੰ।
ਆ ਬੇਬੇ ਵੀ ਨਵੇਂ ਨਵੇਂ ਪੰਗੇ ਕਰਦੀ ਆ। ਬੇਬੇ!
ਹਾਂ ਭਾਈ।
ਕਾ ਤੂੰ ਕਿਉਂ ਪੰਗਾ ਕਰਾਇਆ ਹੈਗਾ?
ਕਾਹਦਾ ਭਾਈ?
ਕਾਹਦਾ ਭਾਈ, ਤੈਨੂੰ ਪਤਾ ਨਹੀਂ ਹਜੇ? ਉਹ ਤੂੰ ਐਵੇਂ ਫਾਲਤੂ ਰੁਪਏ ਖਰਚ ਦਿਓ ਕਮਰੇ ਜੇ ਤੇ।
ਫਾਲਤੂ ਕਾਹਦੇ ਖਰਚ ਤੇ ਭਾਈ? ਆਪਣਾ ਕਮਰਾ ਹੈ, ਉਹਦੇ ਪੈਸੇ ਐ।
ਉਹਦੇ ਪੈਸੇ ਐ?
ਹੋਰ ਹੁਣ।
ਇਹਦਾ ਕੀ ਮਤਲਬ?
ਇਹਦਾ ਮਤਲਬ ਕੀ ਹੈ ਭਾਈ, ਜਦੋਂ ਕਾਗਜ਼ ਲਵਾਇਆ ਹੈਗਾ ਉਹਨੇ ਕਮਰਾ ਸਮਰਾਇਆ ਹੈ। ਮੈਨੂੰ ਪਿੰਡੋਂ ਆ ਕੇ ਆਖਿਆ ਮੇਰੇ ਭਰਾ ਦਾ ਕਮਰਾ ਬਾਹਲਾ ਸੋਹਣਾ ਲੱਗਦਾ ਹੈ। ਆ ਕੇ ਬੇਬੇ ਆਪਾਂ ਇਹ ਜਿਹਾ ਸਮਰਾ ਲਈਏ। ਮੈਂ ਕਿਹਾ ਸਮਰਾ ਲਾ ਭਾਈ, ਆਪਾਂ ਲਾਤਾ, ਆਪੇ ਪੈਸੇ ਦੇਊਗੀ ਉਹ।
ਨਾ ਤੈਨੂੰ ਕੀ ਪਤਾ ਵੀ ਪੈਸੇ ਉਹ ਦੇ ਦੂ ਕਿ ਨਾ ਦੇ ਦੂਗੀ?
ਦੇਊਗੀ, ਆਪਦੇ ਭਰਾ ਤੋਂ ਲੈ ਕੇ ਦੇਊਗੀ ਕਹਿੰਦੇ, ਤੈਨੂੰ ਕੋਈ ਸੋਚ ਨਹੀਂ ਭਾਈ, ਐਵੇਂ ਨਾ ਟੈਨਸ਼ਨ ਲਿਆ ਕਰ।
ਉਹ ਬੇਬੇ, ਤੂੰ ਤਾਂ ਭੋਲੀ ਐ, ਤੂੰ ਤਾਂ ਉਹਦੀਆਂ ਗੱਲਾਂ 'ਚ ਆ ਜਾਨੀ ਐ। ਉਹ ਆਪਣਾ ਕਮਰਾ ਲੁੱਟ ਹੋਇਆ ਹੈ, ਆਪਣਾ ਕਮਰਾ ਸੋਹਣਾ ਬਣਿਆ ਹੈ। ਉਹ ਨਹੀਂ ਪੇਕਿਆਂ ਦੇ ਪੈਸੇ ਉਸਲੇ, ਤੇਰੇ ਮਨ 'ਚ ਗੱਲ ਹੋਵੇ, ਉਹਦਾ ਭਰਾ ਦੇ ਨੂੰ ਤੇਰੇ ਮਨ 'ਚ ਇਹ ਗੱਲ ਐ?
ਚੱਲ ਕੋਈ ਨਾ, ਨਾ ਦੇਊਗਾ ਫਿਰ ਕਹਿੰਦੇ ਹੈਗੀ ਆ ਸਕੀਮ ਮੇਰੇ ਕੋਲੇ।
ਲੈ, ਤੇਰੇ ਕੋਲੇ ਕੀ ਸਕੀਮਾਂ ਨੇ ਬੇਬੇ? ਤੂੰ ਤਾਂ ਐਵੇਂ ਉਹ ਕਰੀ ਜਾਂਦੀ ਐ, ਫਾਲਤੂ ਖਰਚਾ ਕਰੀ ਜਾਂਦੀ ਐ, ਕਦੇ ਕਾਸੇ ਤੇ ਲਾ ਦੇਣੀ ਐ, ਕਦੇ ਕਾਸੇ ਤੇ ਲਾ ਦੇਣੀ ਐ। ਤੂੰ ਤਾਂ ਉਹਦੇ ਮੰਗਰ ਲੱਗੀ ਫਿਰਦੀ ਐ, ਚਲਾਕ ਵਾਲੀ ਐ ਉਹ।
ਚੱਲ ਕੋਈ ਨਾ ਭਾਈ, ਉਹ ਚਲਾਕ ਹੈ, ਆਪਣਾ ਕਮਰਾ ਸੰਵਰ ਗਿਆ। ਚੱਲ ਕੋਈ ਨਾ, ਕਹਿੰਦੇ ਉਹ ਜਿਹਾ ਕੰਮ ਧੰਦਾ ਕਰੀ ਜਾਂਦੇ ਠੀਕ ਹੈ। ਕੇਰਾਂ ਤੂੰ ਉਹਨੂੰ ਕਹਿ ਉਹਦੇ ਭਰਾ ਤੋਂ ਪੈਸੇ ਲਊਗੀ, ਬਾਅਦ ਚ ਮੇਰੇ ਕੋਲ ਹੈਗੀ ਸਕੀਮ।
ਉਹ ਬੇਬੇ, ਮੈਂ ਤੈਨੂੰ 10 ਵਾਰੀ ਕਹਿ ਦੂੰਗਾ, ਮੇਰੇ ਕਹੇ ਤੋਂ ਪੈਸੇ ਲਿਆਊਗੀ ਉਹ?
ਤੇ ਤੂੰ ਕੇਰਾਂ ਕਹਿ ਕੇ ਤਾਂ ਦੇਖ, ਕਿਉਂ ਟੈਨਸ਼ਨ ਲਈ ਹੈ ਨਾ? ਤਾਂ ਆਪਦਾ ਦਿਮਾਗ ਖਰਾਬ ਕਰਦਾ ਭਾਈ, ਨਾਲੇ ਮੇਰਾ ਕਰ ਦਾਂਗਾ। ਕੋਈ ਨਾ, ਜਦੋਂ ਤੈਨੂੰ ਮੈਂ ਕਹਿ ਤਾ, ਕੇਰਾਂ ਪੁੱਛ, ਬਾਅਦ ਚ ਹੈਗੀ ਸਕੀਮ ਮੇਰੇ ਕੋਲ।
ਉਹ ਬੇਬੇ, ਮੈਂ ਦਿਮਾਗ ਐਵੇਂ ਨਹੀਂ ਖਰਾਬ ਕਰਦਾ, ਤੂੰ ਉਹਦੀਆਂ ਗੱਲਾਂ 'ਚ ਆ ਜਾਨੀ ਐ। ਉਹ ਕਿਹੜੇ ਪੈਸੇ ਲਿਆ ਕੇ ਦਊ ਤੈਨੂੰ? ਤੂੰ ਇਹ ਗੱਲਾਂ 'ਚ ਐਵੇਂ ਫਾਲਤੂ ਖਰਚਾ ਕਰ ਲਿਆ ਤੂੰ।
ਕੋਈ ਨਾ ਕੋਈ ਨਾ, ਕਾਹਦਾ ਖਰਚਾ ਕਰ ਲਿਆ? ਕੰਮ ਕਰੇ ਕਰਾਏ ਤੋਂ ਹੁੰਦੇ ਹੁੰਦੇ ਕਿ ਖਰਚਾ ਕਾਹਦਾ ਗਾ? ਆਪਣੇ ਘਰੇ ਲੱਗੇਗਾ ਕਾਗਜ਼, ਨਾ ਦੇਊਗੀ ਕਹਿੰਦੇ ਤੈਨੂੰ ਦੱਸਿਆ ਨੇ ਸਕੀਮ ਹੈਗੀ ਆਪਣੇ ਕੋਲ, ਕਹਿੰਦੇ ਆਪਾਂ ਦੇ ਦਿਆਂਗੇ। ਕੋਈ ਨਾ, ਤੂੰ ਜਾ ਉਹਦੇ ਕੋਲੇ।
ਸਕੀਮ ਹੈਗੀ ਐ?
ਹਾਂ, ਹੈਗੀ ਆ।
ਲੈ ਕਮਾਲ ਦੀ ਗੱਲ ਐ ਬੇਬੇ, ਐਵੇਂ ਫਾਲਤੂ ਖਰਚਾ ਕਰੀ ਜਾਂਦੀ ਤੇ ਕਹੇ ਤੋਂ ਅਕੇ ਜੇ ਨਾ ਵੀ ਉਹ ਦੇਊਗੀ, ਪੇਕੇ ਤੋਂ ਨਾ ਪੈਸੇ ਲਿਆਊ, ਮੇਰੇ ਕੋਲ ਸਕੀਮ ਹੈਗੀ ਆ। ਉਹ ਕਾਹਦੀਆਂ ਸਕੀਮਾਂ ਨੇ ਬੇਬੇ? ਤੂੰ ਤਾਂ ਐਵੇਂ ਫਾਲਤੂ ਖਰਚਾ ਕਰਨਾ ਸੀਗਾ, ਕਰ ਬੈਠੀ। ਹੁਣ ਨਹੀਂ ਪੈਸੇ ਪੂਸੇ ਲਿਆਉਂਦੀ ਉਹ।
ਆ ਲਵਾ ਕੇ ਹੁਣ ਕਮਰੇ 'ਚ ਸਾਰੇ ਚਾਹ ਲਵਾ ਲਿਆ, ਕਮਰਾ ਵਧੀਆ ਬਣਵਾਤਾ ਹੈ। ਹੁਣ ਬੇਬੇ ਬੋਲਦੀ ਐ ਵੀ ਲੈ ਭਈ, ਤੇਰੀ ਬੈਠਣ ਵਾਲਾ ਕਮਰਾ ਹੈ, ਤੇਰੀ ਬੈੱਡ ਪਏ ਨਾ, ਤੇਰੇ ਰਿਸ਼ਤੇਦਾਰਾਂ ਨੂੰ ਸੋਹਣਾ ਲੱਗੂਗਾ, ਤੇ ਐਂ ਕਰ ਆਪਦੇ ਭਰਾ ਤੋਂ 50,000 ਰੁਪਈਆ ਲਿਆ ਹੈ। ਹੁਣ ਮੈਂ ਆਪਦੇ ਭਰਾ ਨੂੰ ਕਿਵੇਂ ਕਹਿ ਦਿਆਂ ਵੀ 50,000 ਰੁਪਈਆ ਦੇ ਬਈ ਮੈਨੂੰ ਕਮਰੇ ਵਾਸਤੇ, ਵੀ ਮੈਂ ਕਿਹੜਾ ਤੁਹਾਨੂੰ ਕਿਹਾ ਸੀ ਰੰਗ ਮਰਵਾ ਲੈਂਦੇ, 5-4000 ਰੁਪਈਆ ਲੱਗਦਾ, ਰੰਗ ਕਰਾ ਲੈਂਦੇ। ਮੈਂ ਥੋੜਾ ਕਿਹਾ ਸੀ ਬੇਬੇ ਨੂੰ ਆਹ ਕੁਛ ਕਰਨ ਨੂੰ। ਆਪ ਹੀ ਤਾਂ ਬੇਬੇ ਨੇ ਮਰਜ਼ੀ ਕੀਤੀ ਆ ਆਪਦੀ, ਆਪ ਹੀ ਤਾਂ ਕਹਿੰਦੀ ਭਈ ਕਮਰਾ ਸੋਹਣਾ ਲੱਗੂਗਾ। ਰਿਸ਼ਤੇਦਾਰਾਂ 'ਚ ਤਾਂ ਆਪਦੀ ਉਹੀ ਗੱਲ ਵਡਿਆਈ ਕਰਦੇ ਆ। ਵੱਡੇ ਤਾਂ ਆਪ ਹੁੰਦੇ ਸੀ ਤੇ ਪੈਸੇ ਹੁਣ ਮੇਰੇ ਪੇਕਿਆਂ ਤੋਂ ਮੰਗਦੇ, ਵੀ ਮੇਰੇ ਪੇਕੇ ਕਿੱਥੋਂ ਦੇਣ? ਮੇਰਾ ਭਰਾ ਤਾਂ ਉਹੀ ਗੱਲ ਟਾਈਮ ਪਾਸ ਕਰਦਾ ਆਪ ਵਿਚਾਰਾ, ਉਹਦੇ ਕੋਲੇ ਦੱਸ ਕੀ ਪਿਆ ਹੈਗਾ। ਚੱਲ ਆਪ ਆਊਗਾ, ਉਹਦੇ ਨਾਲ ਗੱਲ ਕਰੂੰਗੀ, ਕੀ ਇਹ ਮਾੜੀ ਮੋਟੀ ਮੇਰੀ ਉਹ ਸੁਣੀ ਲਵੇ ਵੀ ਬੇਬੇ ਪੈਸਿਆਂ ਨੂੰ ਕਹਿੰਦੀ ਏ। ਚੱਲ ਦੇਖੂੰਗੀ ਕਿਵੇਂ ਕਹਿੰਦਾ।
ਨੇੜੇ ਤੇੜੇ ਤਾਂ ਹੁਣ ਕਿਤੇ ਖੜਦੀ ਹੀ ਨਹੀਂਗੀ। ਕੋਈ ਕੰਮ ਨਹੀਂ ਕਰਨਾ, ਨਾ ਤਾਂ ਰਸੋਈ ਦਾ ਕੋਈ ਕੰਮ ਕਰਨਾ ਹੈਗਾ, ਨਾ ਕੋਈ ਮਾਲ ਪਸ਼ੂ ਦਾ ਕਰਨਾ ਹੈ। ਹੁਣ ਤਾਂ ਕਮਰੇ 'ਚ ਹੀ ਬੈਠੀ ਰਹਿੰਦੀ ਐ। ਹੁਣ ਤੂੰ ਕਮਰੇ ਨੂੰ ਦੇਖੀ ਜਾਇਆ ਕਰੇਂਗੀ।
ਕੋਈ ਕੰਮ ਵੀ ਕਰ ਲਿਆ ਕਰ ਕਿ ਕਮਰੇ 'ਚ ਬੈਠੀ ਰਿਹਾ ਕਰੇਂਗੀ ਤੂੰ ਹੁਣ?
ਕੰਮ ਹੁਣ ਕਰਕੇ ਹੀ ਬੈਠੀ ਆ ਮੈਂ ਕਮਰੇ 'ਚ, ਸਾਰਾ ਕੰਮ ਤਾਂ ਕਰਕੇ ਆਈ ਆਂ, ਮੱਝਾਂ ਨੂੰ ਨੀਰਾ ਪਾ ਕੇ ਆਈ ਆਂ, ਸਾਰੇ ਕੰਮ ਨਿਬੇੜ ਕੇ ਫਿਰ 2 ਮਿੰਟ ਆਈ ਆਂ ਉਰੇ। ਆ ਮਾੜੀ ਜਿਹੀ ਚਾਦਰ ਜੀ ਲੋਟ ਕਰੀਏਗੀ ਤੇ ਬਸ ਆ ਫੋਟੋਆਂ ਜਿਹੀਆਂ ਦੇਖਣ ਲੱਗੀ ਮੈਂ, ਬਲਾ ਸੋਹਣੀਆਂ ਲੱਗਦੀਆਂ।
ਹਾਂ ਹਾਂ, ਫੋਟੋਆਂ ਨੂੰ ਦੇਖੀ ਜਾਇਆ ਕਰ। ਫੋਟੋਆਂ ਦੇਖਦੀ ਆ ਮੈਂ, ਫੋਟੋਆਂ ਦੇਖਦੀ ਆ। ਉਹ ਰੁਪਈਏ ਤੂੰ ਫਾਲਤੂ ਦੇ ਲਵਾਤੇ ਇਹਨਾਂ ਤੇ।
ਮੈਂ ਐ ਕਾਹਤੋਂ ਬੋਲਦੇ ਹੋ?
ਹਾਂ,
ਮੈਂ ਕਿਹੜੇ ਪੈਸੇ ਲਵਾਤੇ? ਬੇਬੇ ਨੇ ਆਪ ਲਾਏ ਐ, ਬੇਬੇ ਦੀ ਮਰਜ਼ੀ ਸੀ। ਬੇਬੇ ਕਹਿੰਦੀ ਰਿਸ਼ਤੇਦਾਰ ਆਇਆਂ ਤੋਂ ਕਮਰਾ ਸੋਹਣਾ ਲੱਗੂਗਾ, ਕਹਿੰਦੀ ਕੰਧਾਂ ਭੈੜੀਆਂ ਲੱਗਦੀਆਂ। ਮੈਂ ਥੋੜਾ ਕਿਹਾ ਸੀ ਬੇਬੇ ਨੂੰ।
ਬੇਬੇ ਨੂੰ ਕੰਧਾਂ ਭੈੜੀਆਂ ਲੱਗਦੀਆਂ ਸੀ।
ਹਾਂ।
ਉਹ ਕਮਰਾ ਤੇਰਾ ਹੈਗਾ ਇਹ, ਪੈਣੀ ਤੂੰ ਐ ਇੱਥੇ, ਬੇਬੇ ਨੂੰ ਕੀ ਭੈੜੀਆਂ ਲੱਗਦੀਆਂ ਸੀਗੀਆਂ?
ਦੇਖ, ਮੈਂ ਪੈਣੀ ਆ ਭਾਵੇਂ ਬਹਿਨੀ ਆ, ਮੈਂ ਬੇਬੇ ਨੂੰ ਕਮਰਾ ਸੈੱਟ ਕਰਵਾਉਣ ਨੂੰ ਨਹੀਂ ਕਿਹਾ ਸੀ, ਬੇਬੇ ਨੇ ਆਵਦੀ ਮਰਜ਼ੀ ਨਾਲ ਕਰਵਾਇਆ। ਤੇ ਹੁਣ ਮੇਰੀ ਗੱਲ ਸੁਣ ਲੈ ਇੰਨੀ, ਬੇਬੇ ਹੁਣ ਮੈਨੂੰ ਕਹਿੰਦੀ ਨਾ ਵੀ ਭਾਈ 50,000 ਰੁਪਏ ਤੇਰੇ ਪੇਕਿਆਂ ਨੂੰ ਫੋਨ ਕਰ ਦੇ ਤੇ ਦੇ ਕੇ ਜਾਣ, 50,000 ਰੁਪਏ ਲੱਗ ਗਿਆ ਪੂਰਾ। ਦੇਖ, ਮੇਰੇ ਪੇਕੇ ਹੁਣ ਕਿੱਥੋਂ ਦੇ ਜਾਣ?
ਉਹ ਬੇਬੇ ਫਿਰ ਕੀ ਝੂਠ ਕਹਿੰਦੀ ਐ?
ਹਾਂ।
ਬੇਬੇ ਤਾਂ ਸੱਚ ਕਹਿੰਦੀ ਐ। 50,000 ਰੁਪਏ ਤੂੰ ਫਾਲਤੂ ਲਵਾਇਆ, ਲਿਆ ਫਿਰ ਆਪਦੇ ਪੇਕਿਆਂ ਤੋਂ, ਜਾ ਫਿਰ।
ਦੇਖ, ਮੇਰੇ ਪੇਕਿਆਂ ਕੋਲੇ ਨਾ ਤਾਂ 50,000 ਰੁਪਏ ਤੇ ਨਾ ਹੀ ਉਹਨਾਂ ਕੋਲੇ ਉਹੀ ਗੱਲ 20,000 ਰੁਪਇਆ ਵੀ ਨਹੀਂ ਉਹਨਾਂ ਕੋਲੇ ਤਾਂ ਦੇਣ ਨੂੰ। ਸੋਡੀ ਮਰਜ਼ੀ ਆ, ਮਾਂ ਪੁੱਤਾਂ ਨੇ ਆਵਦੀ ਮਰਜ਼ੀ ਨਾਲ ਕਰਵਾਇਆ, ਸੋਡੀ ਦੋਨਾਂ ਦੀ ਚੱਲਦੀ ਹੈ, ਮੇਰੀ ਕੋਈ ਚੱਲਦੀ ਨਹੀਂ, ਕੋਈ ਮੇਰੀ ਮਰਜ਼ੀ ਨਹੀਂ। ਨਾ ਮੈਂ ਤੁਹਾਨੂੰ ਫੋਟੋਆਂ ਕਢਵਾਉਣ ਨੂੰ ਕਿਹਾ ਸੀ, ਬੇਬੇ ਨੇ ਫੋਟੋਆਂ ਜਾਣ ਕੇ ਕਢਵਾ ਕੇ ਲਾਈਆਂ ਵੀ ਜੇ ਫੋਟੋਆਂ ਕਢਵਾਉਂਗੀ, ਫੋਟੋਆਂ ਦੇ ਜ਼ੋਰ ਤੇ ਤੂੰ ਪੈਸੇ ਮੰਗਵਾਉਂਗੀ। ਹੁਣ ਮੈਨੂੰ ਕਹਿੰਦੀ 5000 ਤਾਂ ਕਹਿੰਦੇ ਤੇਰੇ ਫੋਟੋਆਂ ਤੇ ਹੀ ਲੱਗ ਗਿਆ ਉਹ, ਇਹ ਤਾਂ ਵਿੱਚ ਹੀ ਕੱਢੀਆਂ ਵਿਚਾਰਿਆਂ ਨੇ, ਕੀ ਲਿਆ ਫੋਟੋਆਂ ਦਾ?
ਨਾ ਬੇਬੇ ਨੂੰ ਤਾਂ ਤੂੰ ਝੂਠਾ ਪਾਤਾ।
ਹਾਂ।
ਉਹ ਚੱਲ ਪੈ ਗਈ ਝੂਠੀ ਤੇ ਮੈਂ ਵੀ ਝੂਠਾ। ਜਦੋਂ ਆਪਦੇ ਭਰਾ ਨਾਲ ਫੋਨ ਤੇ ਗੱਲਾਂ ਕਰਦੀ ਸੀ, ਉਹ ਕਹਿੰਦਾ ਸੀ ਅਸੀਂ ਇਹੋ ਜਿਹਾ ਕਮਰਾ ਬਣਵਾਇਆ, ਐ ਬਣਵਾਇਆ, ਜੋ ਬਣਵਾਇਆ, ਉਹ ਬਣਵਾਇਆ, ਤੇ ਤੂੰ ਕਦੋਂ ਗੱਲਾਂ ਸੁਣਦੀ ਸੀ? ਕਿਰਾਏ ਦਾ ਸਾਰਾ ਕੰਮ ਤੂੰ ਹੀ ਐ, ਤੂੰ ਹੀ ਖਰਚਾ ਕਰਾਇਆ ਇਹ।
ਲੈ, ਮੈਂ ਕਦ ਕਿਹਾ ਸੀ ਤੁਹਾਨੂੰ ਲਵਾਉਣ ਨੂੰ? ਮੈਂ ਤਾਂ ਬੇਬੇ ਕੋਲੇ ਊਂ ਗੱਲ ਕਰੀ ਸੀ ਵੀ ਸਾਡੇ ਗਵਾਂਢੀਆਂ ਨੇ ਉੱਥੇ ਕਮਰਾ ਤਿਆਰ ਕਰਵਾਇਆ ਬੇਬੇ, ਬਲਾ ਸੋਹਣਾ ਲੱਗਦਾ। ਬੇਬੇ ਨੂੰ ਐ ਹੋ ਗਿਆ ਮੈਂ ਕਰਵਾ ਲੈਣੀ ਆ, ਪੈਸੇ ਤਾਂ ਇਹਦੇ ਪੇਕਿਆਂ ਦੀ ਇਸੇ ਤੋਂ ਮੰਗਵਾ ਲੂੰਗੀ। ਫਿਰ ਮੇਰੇ ਨਾਲ ਪਹਿਲਾਂ ਬੇਬੇ ਨੇ ਗੱਲ ਕਰਨੀ ਸੀ ਵੀ ਭਾਈ ਤੇਰੇ ਭਰਾ ਕੋਲੇ ਪੈਸੇ ਹੈਗੇ ਦੇਣ ਨੂੰ? ਨਹੀਂ, ਆਪਣੇ ਕਿਹੜਾ ਪੈਸੇ ਨਹੀਂ ਹੈਗੇ ਆਪਣੇ ਕੋਲੇ, ਇੰਨੀ ਖੇਤੀ ਕਰਦਾ ਤੂੰ, ਤੂੰ ਦੇ ਦੇ ਨਾ ਫਿਰ 50,000 ਰੁਪਏ ਬੇਬੇ ਨੂੰ।
ਨਾ 50,000 ਰੁਪਇਆ ਮੈਂ ਦੇ ਦਿਆਂ?
ਹੂੰ।
ਹੁਣ ਤੂੰ ਗੱਲਾਂ ਤੋਂ ਮੁੱਕਰੀ ਜਾਨੀ ਐ। ਉਹ ਮੈਂ ਜੇ ਤੇਰੀ ਰਿਕਾਰਡਿੰਗ ਕਰੀ ਹੁੰਦੀ ਨਾ, ਫਿਰ ਤੈਨੂੰ ਫੋਨ ਤੇ ਸਾਰੀਆਂ ਗੱਲਾਂ ਸੁਣਾਉਂਦਾ। ਹੁਣ ਤਾਂ ਤੂੰ ਆਪ ਹੀ ਸੱਚੀ ਐ, ਮੈਨੂੰ ਤੂੰ ਝੂਠਾ ਪਾਉਣੀ ਐ।
ਝੂਠਾ ਤਾਂ ਫਿਰ ਹੁਣ ਮੈਂ ਦੱਸ ਕੀ ਰਿਕਾਰਡਿੰਗ ਨੂੰ ਹੁਣ ਮੈਂ ਕਿਹੜਾ ਕੋਈ ਕਿਸੇ ਤੇ ਲਾ ਕੇ ਗੱਲ ਕਹੀ ਹੈ? ਮੈਂ ਤਾਂ ਸੋਤੇ ਗੱਲਾਂ ਕਰੀਆਂ ਸੀ ਆਵਦੇ ਭਰਾ ਨਾਲ।
ਉਹ ਸੁਤੇ ਕਰੀਆਂ ਸੀ, ਭਾਵੇਂ ਕਿਵੇਂ ਮਰਜ਼ੀ ਕਰੀਆਂ ਸੀਗੀਆਂ, ਗੱਲਾਂ ਤੂੰ ਕਰਦੀ ਰਹੀ ਐ, ਖਰਚਾ ਸਾਰਾ ਤੂੰ ਹੀ ਕਰਾਇਆ।
ਹਾਂ। ਹੂੰ।
ਤੇ ਜਾ ਆਪਦੇ ਪੇਕੀ ਜਾ, ਪੈਸੇ ਤੈਨੂੰ ਲੈ ਕੇ ਆਉਣੇ ਪੈਣਗੇ 50,000 ਰੁਪਇਆ।
ਦੇਖ, ਮੈਂ ਨਹੀਂ ਆਵਦੇ ਪੇਕੀ ਜਾਂਦੀ, ਮੈਂ ਆਵਦੇ ਪੇਕਿਆਂ ਨੂੰ ਤੰਗ ਨਹੀਂ ਕਰਦੀ। ਉਹਨਾਂ ਨੇ ਤਾਂ ਉਹੀ ਗੱਲ ਆਪਦਾ ਘਰ-ਬਾਰ ਵੀ ਸੈੱਟ ਕਰਨਾ ਹੈ। ਉਹਨਾਂ ਨੇ ਤਾਂ ਬਾਥਰੂਮ ਬਣਾ ਰੱਖਿਆ, ਹਜੇ ਉਹਨਾਂ ਦੀ ਲਪਿਆਈ ਨਹੀਂ ਹੋਈ ਵਿਚਾਰਿਆਂ ਦੀ, ਉਵੇਂ ਖੜੇ ਆ।
ਨਾ ਤੂੰ ਮੇਰੇ ਮੂਹਰੇ ਚਬਰ ਚਬਰ ਬੋਲੀ ਜਾਂਦੀ ਐ, ਕੋਈ ਜ਼ਿਆਦਾ ਲੈਕਚਰ ਕਰਨ ਜਾਣਦੀ ਐ ਤੂੰ?
ਜੇ ਉਹਨਾਂ ਕੋਲ ਪੈਸੇ ਹੋਣ। ਨਾ ਮੈਂ ਕਦ ਕਿਹਾ ਵੀ ਮੈਂ ਜ਼ਿਆਦਾ ਲੈਕਚਰ ਕਰਦੀ ਹੈਗੀ?
ਖੜੀ ਹੋ, ਕਰ ਕੰਮ।
ਕੰਮ ਨਹੀਂ ਕੋਈ ਧੰਦਾ ਨਹੀਂ ਕਰਨਾਗਾ, ਇੱਥੇ ਆ ਕੇ ਬਹਿ ਜਾਂਦੀ ਐ, ਫੋਟੋਆਂ ਦੇਖੀ ਜਾਓ ਆਪਦੀਆਂ। ਉਹ ਤੇਰੀਆਂ ਫੋਟੋਆਂ ਰਹਿਣਗੀਆਂ, ਇਹ ਮੇਰੀਆਂ ਮਾਂ ਦੀਆਂ ਨਹੀਂ ਬਣਦੀਆਂ ਇਹ।
ਨਾ ਮੈਂ ਕਿਹੜਾ ਬੇਬੇ ਨੂੰ ਇਹ ਕਿਹਾ ਸੀ ਵੀ ਆਪਦੀ ਲਹਾ ਨਾ ਫੋਟੋ, ਮੈਂ ਤਾਂ ਬੇਬੇ ਨੂੰ ਕਿਹਾ ਸੀ ਸਮਝਾ ਵੀ ਬੇਬੇ ਆਪਦੀ ਫੋਟੋ ਉੱਪਰ ਲਵਾ ਲਾ ਜਾਂ ਦਾਦੀ ਦੀ ਫੋਟੋ ਲਵਾ ਦਿਓ, ਬੇਬੇ ਨੇ ਜਾਣ ਕੇ ਨਹੀਂ ਲਵਾਈ।
ਹਾਂ, ਅੱਛਾ ਅੱਛਾ, ਤੂੰ ਕਿਹਾ ਸੀਗਾ ਮੇਰੀ ਮਾਂ ਨੂੰ?
ਹਾਂ ਹਾਂ,
ਉਹ ਰਹਿਣ ਦੇ, ਰਹਿਣ ਦੇ ਝੂਠੀਏ, ਕਿਉਂ ਝੂਠ ਬੋਲੀ ਜਾਂਦੀ ਐ? ਉਹ ਮੇਰੀ ਮਾਂ ਨੂੰ ਤਾਂ ਤੂੰ ਦੇਖਣਾ ਨਹੀਂ ਚਾਹੁੰਦੀ, ਫੋਟੋਆਂ ਕਿੱਥੇ ਲਵਾਉਂਦੀ ਸੀ ਕੰਧਾਂ ਤੇ ਤੂੰ ਉਹਦੀਆਂ।
ਉਹ ਮੇਰੀ ਕਿੱਥੇ ਚੱਲਦੀ ਐ, ਕਬੀਲਦਾਰੀ ਤਾਂ ਬੇਬੇ ਕੋਲੇ ਐ। ਐ ਕਰ, ਜੇ ਬੇਬੇ ਕੋਲੇ ਨਹੀਂ ਕਬੀਲਦਾਰੀ, ਚੁੱਪ ਕਰਕੇ ਤੂੰ 50,000 ਦੇ ਦੇ ਨਾ ਮਿਸਤਰੀਆਂ ਨੂੰ ਜੇ ਮੰਗੀ ਜਾਂਦੇ ਵਿਚਾਰੇ।
ਨਾ ਕਬੀਲਦਾਰੀ ਚ ਬੇਬੇ ਕੁਛ ਖਾ ਗਈ? ਉਹ ਤੈਨੇ ਆਪਣੇ ਤੇ ਹੀ ਖਰਚਾ ਕਰਦੀ ਐ ਸਾਰਾ ਦਿਨ, ਕਦੇ ਤੂੰ ਕੱਪੜੇ ਮੰਗਦੀ ਐ, ਕਦੇ ਤੂੰ ਕੁਛ ਮੰਗਦੀ ਐ, ਕਦੇ ਤੂੰ ਕੁਛ ਮੰਗਦੀ ਐ। ਉਹ ਬੇਬੇ ਦੱਸ ਕੀ ਕਰੇ?
ਮੈਂ ਕਿਤੇ ਮੰਗਿਆ? ਮੇਰੇ ਤਾਂ ਸਾਲ ਹੋ ਗਿਆ ਕੱਪੜੇ ਪਾਇਆਂ ਨੂੰ, ਮੈਂ ਤਾਂ ਬੇਬੇ ਨੂੰ ਕੱਪੜਿਆਂ ਨੂੰ ਵੀ ਨਹੀਂ ਕਿਹਾ। ਮੈਂ ਤਾਂ 2 ਸਾਲ ਕੱਪੜੇ ਨਹੀਂ ਮੰਗਦੀ ਸੋਥੋਂ, ਮੈਂ ਤਾਂ ਇਹੀ ਟਾਈਮ ਪਾਸ ਕਰ ਲੂੰਗੀ। ਦੇਖ ਮੈਂ ਆਦੇ ਭਰਾ ਨੂੰ ਨਹੀਂ ਕਹਿੰਦੀ 50,000 ਨੂੰ, ਆਪਦਾ ਕਿਤੋਂ ਦਿਓ ਨਾ ਦਿਓ, ਮੇਰੇ ਕੰਨੋਂ ਤਾਂ ਨਾ ਮਿਸਤਰੀਆਂ ਨੂੰ ਐ ਕਹਿ ਦਿਓ ਆਪਦਾ ਕਮਰਾ ਆਪਦਾ ਜਿਹੜਾ ਲਾਇਆ ਵਾ ਸਮਾਨ ਲਾ ਕੇ ਲੈ ਜਾਣ।
ਹਾਂ, ਇਹ ਗੱਲ ਵਧੀਆ ਗੱਲ ਕਰਦੀ ਐ ਤੂੰ, ਇਹਨੂੰ ਹੁਣ ਪੱਟ ਕੇ ਲੈ ਜਾਓ। ਉਹ ਮਸਾ ਦਾ ਕਮਰਾ ਬਣਵਾਇਆ ਹੈਗਾ, ਹੁਣ ਤੂੰ ਕਿਹੜੀਆਂ ਗੱਲਾਂ ਕਰਦੀ ਐ? ਉਹ ਇਹ ਤਾਂ ਸਾਡੀ ਮਾਂ ਪੁੱਤਾਂ ਦੀ ਚਾਲ ਸੀ, ਪੈਸੇ ਤੈਨੂੰ ਲਿਆਉਣੇ ਹੀ ਪੈਣਗੇ, ਤੈਥੋਂ ਹੀ ਮੰਗਵਾਵਾਂਗੇ ਪੈਸੇ। ਕਿੰਨਾ ਕੁ ਚਿਰ ਭੱਜੇਂਗੀ ਤੂੰ? ਅੱਜ ਨਾ ਕੱਲ ਪੈਸੇ ਤੈਨੂੰ ਲਿਆਉਣੇ ਹੀ ਪੈਣਗੇ। ਬੇਬੇ, ਉਹ ਗੱਲ ਤਾਂ ਤੇਰੇ ਵਾਲੀ ਐ, ਉਹ ਤੇਰੀ ਤਾਂ ਸਕੀਮ ਕੰਮ ਕਰ ਗਈ, ਆਪਣਾ ਕਮਰਾ ਵਧੀਆ ਬਣ ਜਾਊਗਾ, ਪੈਸੇ ਤਾਂ ਉਹਦੇ ਪੇਕਿਆਂ ਤੋਂ ਲਿਆਊ ਉਹ।
ਹਾਂ ਭਾਈ, ਫਿਰ ਕਰਨੀ ਸੀ ਭਾਈ ਸਕੀਮ। ਹਾਂ ਲਿਆਊਗੀ, ਵਧੀਆ ਹੋ ਗਿਆ ਸਮਾਂ, ਮੈਂ ਤੈਨੂੰ ਦੱਸਿਆ ਸੀ ਨਾ, ਹੋ ਗਈ ਨਾ ਗੱਲ ਉਹੀ।
ਹਾਂ ਹਾਂ ਬੇਬੇ, ਮੈਨੂੰ ਐ ਲੱਗਦਾ ਹੈ, ਤੂੰ ਆਪਦੇ ਆਪ ਨੂੰ ਹੁਸ਼ਿਆਰ ਕਹਾਉਣੀ ਐ।
ਹਾਂ
ਉਹ ਸਕੀਮਾਂ ਸਕੂਮਾਂ ਕੋਈ ਨਹੀਂ ਚੱਲਦੀਆਂ, ਚਿੱਟਾ ਜਵਾਬ ਦਿੰਦੀ ਐ ਜਮਾ ਚਿੱਟਾ, ਕਹਿੰਦੀ ਮੈਂ ਕੋਈ ਪੈਸੇ ਨਹੀਂ ਲਿਆਉਂਦੀ।
ਕਿਉਂ ਭਾਈ ਚਿੱਟਾ ਜਵਾਬ ਦੇਗੀ?
ਆਹੋ, ਤੂੰ ਹੀ ਕਹੀ ਨੇ ਮੈਂ ਸਕੀਮਾਂ ਲਾਊਂ, ਐਂ ਕਰੂੰ।
ਲੋੜੇ ਲੋੜੇ ਪਾਉਂਦੀ ਉਹ ਤਾਂ ਜਮੀ ਚਿੱਟਾ ਜਵਾਬ ਦੇਗੀ। ਫਿਰ ਆਏ ਨਹੀਂ ਭਾਈ, ਹੁਣ ਤੂੰ ਆਪਦੀ ਸਕੀਮ ਵੀ ਲਾ।
ਨਾ ਮੈਂ ਕੀ ਸਕੀਮ ਲਾਵਾਂ? ਨਾਲੇ ਤਾਂ ਬੇਬੇ ਤੂੰ ਐਂ ਕਹਿੰਦੀ ਐ ਅਕੇ ਮੈਂ ਸਕੀਮ ਲਾਉਂਗੀ, ਨਾਲੇ ਤੂੰ ਮੈਨੂੰ ਕਹੀ ਨੇ। ਉਹ ਜੱਟਾਂ ਕੋਲੇ ਕਿਹੜੀਆਂ ਸਕੀਮਾਂ ਹੁੰਦੀਆਂ ਨੇ? ਉਹ ਜੱਟ ਤਾਂ ਫਿਰ ਬਾਂਹ ਨੂੰ ਮੋਚ ਸਕਦੇ ਹੁੰਦੇ ਐ।
ਮੈਂ ਤੈਨੂੰ ਕਹਿਣੀ ਹੈਗੀ, ਤੂੰ ਤਾਂ ਪਹਿਲਾਂ ਹੀ ਬੋਲ ਪਿਆ ਮੇਰੇ ਦੱਸਣ ਤੋਂ, ਤੂੰ ਕੀ ਨਿਆਣਾ, ਤੈਨੂੰ ਪਤਾ ਲੱਗ ਗਿਆ। ਤੂੰ ਲਾ ਪਹਿਲਾਂ ਸਕੀਮ, ਬਾਅਦ ਚ ਮੈਂ ਲਾਉਂਗੀ, ਫਿਰ ਲਾ ਦੇ ਚਾਰ ਉਹਦੇ।
ਅੱਛਾ ਅੱਛਾ ਬੇਬੇ, ਇਹੀ ਸਕੀਮ ਬਣਾਈ ਸੀ ਤੂੰ, ਜਿਹਦੇ ਮੈਂ ਚਾਰ ਮੁੱਕੀਆਂ ਲਾ ਦਿਆਂ ਫਿਰ ਵਗ ਜੂ ਉਹ ਪੇਕੀ।
ਹਾਂ ਬਾਕੀ ਜੇ ਉਹ ਆਪਦੇ ਭਰਾ ਨੂੰ ਉਹਦੀ ਫੋਨ ਕਰੂ ਮਿੰਟ ਚ ਦੀ, ਬਾਹ ਨੂੰ ਦੇ ਵੱਡਾ ਉਹਦੀ ਨੂੰ, ਜਾ ਸਹੀ ਤੂੰ।
ਓ ਬੇਬੇ, ਅਕਲ ਨੂੰ ਹੱਥ ਮਾਰ ਮਾੜਾ ਮੋਟਾ, ਕਿਤੇ ਆਪਦੇ ਭਰਾ ਨੂੰ ਤੈਨੇ ਕੀ ਫੋਨ ਕਰਨਾ ਹੈ? ਕਿਤੇ ਥਾਣੇ 'ਚ ਨਾ ਫੋਨ ਕਰਦੇ, ਆਪਾਂ ਨੂੰ ਫਸਾ ਨਾ ਦੇਵੇ ਉਹ।
ਬੇ ਭਾਈ ਬਸ ਕਰ ਤੂੰ, ਥਾਣੇ 'ਚ ਫੋਨ ਇਹ ਕੀ ਕਰ ਦੂਗੀ? ਕਮਰਾ ਸਮਾਰੇਗਾ ਕੋਈ ਕੁੱਟ ਮਾਰਨ ਨਾਲ ਕਹਿੰਦੇ, ਉਹ ਤੋਂ ਆਪਾਂ ਇਹ ਕਹਿੰਦੇ ਵੀ ਦਾਜ ਲਿਆ ਜਾ ਕੇ, ਫਿਰ ਕੀ ਹੋਵੇ ਜੇ 50,000 ਉਹਦਾ ਭਰਾ ਦੇ ਦੂਗਾ? ਉਹਦੇ ਭਰਾ ਨੇ ਰੀਸ ਲਾਈ ਹੈ, ਜੇ ਉਹਦਾ ਕਮਰਾ ਉਹਦੇ ਭਾਈ ਦਾ ਸਮਰਿਆ ਸੀ ਤਾਂ ਇੱਥੇ ਆ ਕੇ ਉਹਨੇ ਕਿਹਾ।
ਉਹ ਬੇਬੇ, 50,000 ਪਰ ਰੁਪਈਆ ਮੰਗਾਉਣੇ ਆ, ਉਹ ਹੋਰ ਦਾਜ ਕੀ ਹੁੰਦਾ ਹੈ? ਇਹੀ ਤਾਂ ਦਾਜ ਹੁੰਦਾ ਹੈ, ਦਾਜ ਦਾ ਪਰਚਾ ਕਰ ਦੂ ਉਹ।
ਬੇ ਭਾਈ ਤੂੰ ਵੀ ਬਸ ਕਰ ਦੂ, ਜਦੋਂ ਪਰਚਾ ਦੇਖੀ ਜਾਊਗੀ। ਤੂੰ ਵੀ ਗੱਲ ਮੇਰੀ ਸੁਣਦਾ ਨਹੀਂ, ਜਾਂ ਤੂੰ ਕਹਿੰਦਾ ਉਹਨੂੰ ਪੁੱਛ, ਕਹਿੰਦੇ ਕੀ ਕਹਿੰਦੇ ਪੁੱਛੇ ਪਾਛੇ ਤਾਂ ਉਹ ਰਾਹ ਨਹੀਂ ਦਿੰਦੀ, ਜਾਂ ਤਾਂ ਲਾ ਉਹਦੇ ਚਾਰ ਕਹਿੰਦੇ ਛਿੱਤਰ ਤੇ ਨਹੀਂ ਬਾਹ ਨੂੰ ਦੇ ਬਟਾ ਉਹਦੀ ਨੂੰ, ਜਾ ਖੜਾ ਹੋ।
ਬੇਬੇ ਮੇਰੀ ਗੱਲ ਸੁਣ ਲੈ, ਛਿੱਤਰ ਤਾਂ ਮੈਂ 4 ਦੀ ਬਜਾਏ 5 ਵੀ ਲਾ ਦੂੰਗਾ, ਫੇਰ ਨਾ ਮੈਨੂੰ ਕਿਤੇ ਐਂ ਕਹੀਂ ਵੀ ਤੂੰ ਗਲਤ ਗੱਲ ਕਰੀ।
ਕੋਈ ਨਾ, ਮੈਂ ਨਹੀਂ ਕਹਿੰਦੀ ਤੈਨੂੰ ਗਲਤ ਗੱਲ ਕਰੀ, ਤੂੰ ਕੇਰਾ ਕਹਿੰਦੇ ਜਾ ਤੇ ਬਾਅਦ ਚ ਮੈਂ ਆਪੇ ਸੰਭਾਲ ਲੂੰ ਗੱਲ, ਜਾ ਤੁਰ।
ਲੈ ਬੇਬੇ ਕਹੀ ਸੀ ਮੇਰੇ ਕੋਲੇ ਸਕੀਮ ਹੈ, ਸਕੀਮ ਹੈ, ਉਹ ਆਹੀ ਸਕੀਮ ਸੀ। ਇਹ ਤਾਂ ਮੈਂ ਤਿੰਨ ਮਾਰਦਾ ਉਹਦੇ, ਜੇ ਮੇਰੇ ਕੁੱਟੇ ਤੋਂ ਉਹ ਪੈਸੇ ਲੈ ਲੂ। ਮੈਂ ਤਾਂ ਹੁਣੀ ਕਰਦਾ ਉਹਦੇ ਨਾਲ ਗੱਲ ਜਾ ਕੇ।
ਦਾਲ ਤਾਂ ਮੈਂ ਮੂੰਗੀ ਦੀ ਧਰਤੀ ਤੇ ਇਹਨਾਂ ਨੇ ਤਾਂ ਕਲੇਸ਼ ਹੀ ਕਰਨਾ, ਐ ਨਹੀਂ ਪਤਾ ਮੇਰੇ ਨਾਲ ਲੜਨ ਬਹਿ ਜਾਣ ਬਿਨਾਂ ਗੱਲ ਤੋਂ। ਹੈਂ, ਆਖਣ ਵੀ ਦੁੱਧ ਹੀ ਟੱਪ ਗਿਆ, ਟਾਈਮ ਸਿਰ ਧਾਰ ਨਹੀਂ ਕੱਢੀ ਇਹਨੇ। ਬੇਬੇ ਦਾ ਤਾਂ ਕਹੀ ਦੇਣਾ, ਬੇਬੇ ਦਾ ਕੀ, ਬੇਬੇ ਨੇ ਤਾਂ ਹੀ ਕਹਿ ਦੇਣਾ ਭਈ ਇਹਨੇ ਨਹੀਂ ਵੇਲੇ ਸਿਰ ਧਾਰ ਕੱਢੀ ਤਾਂ ਹੀ ਦੁੱਧ ਨਹੀਂ ਪਾਇਆ। ਮੈਂ ਭੱਜ ਕੇ ਧਾਰ ਕੱਢ ਕੇ ਲਿਆਵਾਂ।
ਉਹ ਤੂੰ ਕਿੱਧਰ ਤੁਰੀ ਜਾਨੀ ਐ ਹੁਣ?
ਧਾਰ ਕੱਢਣ ਜਾਂਦੀ ਆ, ਕਵੇਲਾ ਹੋਇਆ ਪਿਆ ਧਾਰ ਨੂੰ, ਫਿਰ ਦੁੱਧ ਹੀ ਆਉਣ ਵਾਲਾ ਦੁੱਧ ਵਾਲਾ।
ਉਹ ਜਿਹੜੀ ਮੈਂ ਤੈਨੂੰ ਗੱਲ ਕਹੀ ਸੀ, ਉਹ ਤੇਰੇ ਗੱਲ ਫਿੱਟ ਨਹੀਂ ਆਈ?
ਕਿਹੜੀ ਗੱਲ?
ਉਹ ਐਂ ਕਰਦੀ ਐ ਜਿਵੇਂ ਕੁਛ ਤੂੰ ਜਾਣਦੀ ਨਹੀਂ ਹੁੰਦੀ। ਉਹ ਮੇਰੀ ਮਾਂ ਤੋਂ ਪੈਸੇ ਲਵਾ ਕੇ ਹੁਣ ਤੂੰ ਐਂ ਕਹਿੰਦੀ ਐ ਕਿ ਕਿਹੜੀ ਗੱਲ ਆ?
ਦੇਖ ਪੈਸਿਆਂ ਦਾ ਮੈਂ ਤੁਹਾਨੂੰ ਉਹਦੀ ਜਵਾਬ ਦੇਤਾ ਸੀ ਵੀ ਦੇਖੋ ਮੇਰੇ ਭਰਾ ਕੋਲੇ ਪੈਸੇ ਨਹੀਂ ਹੈਗੇ, ਆਪਦਾ ਕਿਵੇਂ ਮਰਜ਼ੀ ਹੱਲ ਕਰੋ।
ਸਿੱਧੀ ਹੋ ਕੇ ਪੈਸੇ ਲਿਆ ਤੇ ਕਿੱਥੇ ਤੋਂ।
ਮੈਂ ਪੈਸਿਆਂ ਨੂੰ ਆਪਦੇ ਭਰਾ ਨੂੰ ਕਹਿ ਨਹੀਂ ਸਕਦੀ। ਮੈਂ ਤੈਨੂੰ ਦੱਸਾਂ, ਇੱਕ ਵਾਰੀ ਕਹਾ ਲਾ ਭਾਵੇਂ 10 ਵਾਰੀ ਕਹਾ ਲਾ, ਕੌਣ ਪੈਰੀਂ ਹੱਥ ਲਵਾ ਲਓ ਮਾਂ ਪੁੱਤ, ਮੇਰਾ ਭਰਾ ਨਹੀਂ ਪੈਸੇ ਦੇ ਸਕਦਾ। ਮੈਂ ਧਾਰ ਕੱਢ ਕੇ ਲਿਆਉਂਦਾ, ਮੈਨੂੰ ਕੰਮ ਕਰਨ ਦੇ ਦੇ।
ਨਾ ਜੇ ਮੈਂ ਤੇਰੇ ਤਿੰਨ ਮਾਰੀਆਂ ਮੁੱਕੀਆਂ, ਤੇਰੀ ਬਾਂਹ ਟੁੱਟ ਗਈ, ਫੇਰ ਭਰਾ ਤੇਰਾ ਪਲਾਸਟਰ ਤਾਂ ਤੇਰੇ ਲਵਾਊਗਾ ਹੀ।
ਮੈਂ ਕਾਹਤੋਂ ਮਾਰੇਗਾ ਮੇਰੇ ਕੰਮ ਕਰਦੀ ਦੇ? ਮੈਂ ਧਾਰ ਕੱਢਣ ਜਾਂਦੀ ਆ, ਪਹਿਲਾਂ ਮੱਝਾਂ ਨੂੰ ਨੀਰਾ ਪਾ ਕੇ ਆਈ ਆ, ਫਿਰ ਮੈਂ ਦਾਲ ਧਰੀ ਹੈਗੀ। ਹੁਣ ਮੈਂ ਦੱਸ ਕੀ ਨਹੀਂ ਕਰਦੀ, ਕੀ ਕਸੂਰ ਹੈ ਮੇਰਾ?
ਉਹ ਤੂੰ ਐਂ ਸਮਝ ਲੈ ਵੀ ਮੈਂ ਤੈਨੂੰ ਕੁੱਟਤਾ ਤੇ ਤੇਰੇ ਸੱਟ ਵੱਜੀ, ਤੂੰ ਪਲਾਸਟਰ ਲਵਾਉਣਾ ਇੱਥੇ।
ਹਾਂ
ਆਪਦੇ ਪੇਕੀ ਬਾਗੀ, ਆਪਦੇ ਭਰਾ ਦੇ ਘਰੇ ਬਾਗੀ, ਉਹ ਤੇ ਪੈਸੇ ਲਾ ਗਏ। ਐਂ ਸਮਝ ਲੈ, ਤੂੰ ਮਨ ਨੂੰ ਸਮਝਾ ਲੈ।
ਲੈ ਐ ਤਾਂ ਤੁਸੀਂ ਵੱਡੀਆਂ ਵੱਡੀਆਂ ਗੱਲਾਂ ਕਰੀ ਜਾਂਦੇ ਹੋ, ਐ ਤਾਂ ਕੁਛ ਮਰਜ਼ੀ ਸਮਝ ਲੈ। ਐ ਤਾਂ ਮੈਂ ਸਮਝ ਲੈਂਦੀ ਆ ਵੀ ਤੁਸੀਂ ਡਿੱਗ ਪਏ, ਤੁਹਾਡੇ ਗੋਡੇ ਤੇ ਸੱਟ ਵੱਜੀ, ਤੁਹਾਡੇ ਪਲਾਸਟਰ ਲੱਗ ਗਿਆ, ਤੁਹਾਡੇ ਤੇ 50,000 ਰੁਪਇਆ ਲੱਗ ਗਿਆ, ਉਹੀ ਮੰਨ ਲਓ ਤੇ ਤੁਸੀਂ ਉਹੀ 50,000 ਕਮਰੇ ਦਾ ਦੇ ਦਿਓ।
ਅੱਛਾ ਅੱਛਾ, ਮੈਨੂੰ ਤੂੰ ਹਜੇ ਐਂ ਗੱਲਾਂ ਸਮਝਾਉਣੀਆਂ ਹੈ? ਸੱਚ ਮੁੱਚੀ ਲਾਉਂਗਾ ਤੇਰੇ, ਐਂ ਨਹੀਂ ਗੱਲ ਬਣਦੀ।
ਆ ਮਾਰਦਾ ਕਿਉਂ ਮੇਰੇ? ਮੈਂ ਤੇਰਾ ਕੀ ਨਾ ਉਹ ਕਰਿਆ? ਤੇ ਫਿਰ ਜਦੋਂ ਤੂੰ ਮੈਨੂੰ ਕਹਿੰਦਾ, ਮੈਂ ਨਾ ਕਹਾਂ ਤੈਨੂੰ? ਬੇਬੇ
ਬੇਬੇ ਬੂਬੇ ਨੀ ਤੈਨੂੰ ਛੁਡਾਉਂਦੀ ਹੁਣ,
ਦੇਖ ਮਾਰਨ ਬਿਨਾਂ ਗੱਲ ਤੋਂ ਲੱਗ ਗਿਆ। ਨਹੀਂ ਜਦੋਂ ਮੈਨੂੰ ਤੂੰ ਕਿਹਾ ਮੈਨੂੰ ਗੁੱਸਾ ਨਹੀਂ ਆਇਆ? ਮੇਰੀ ਤਾਂ ਤੂੰ ਬਾਂਹ ਮਿੰਟ ਚ ਤੋੜਤੀ, ਆਪਦੇ ਗੋਡੇ ਵੇਲੇ ਤੈਨੂੰ ਕਿੰਨਾ ਗੁੱਸਾ ਆਇਆ। ਦੇਖ ਪੈਸੇ ਪੂਸੇ ਨਹੀਂ ਮੈਂ ਲਿਆਉਂਦੀ ਜਾਵਾਂ, ਮੈਂ ਤੈਨੂੰ ਦੱਸਾਂ ਕੁਛ ਮਰਜ਼ੀ ਕਰੀਓ, ਕੁੱਟ ਕਰੋ ਮਾਰ ਕਰੋ।
ਪੈਸੇ ਤੈਨੂੰ ਲਿਆਉਣੇ ਪੈਣਗੇ।
ਲੈ ਦੇਖ ਲੈ, ਛਿੱਤਰਾਂ ਦੀਆਂ ਲੈ ਕੇ ਤੂੰ ਛਿੱਤਰ ਹੀ ਭਾਲਦੀ ਐ। ਅੱਜ ਤਾਂ ਤੇਰੇ ਹਜੇ ਡਰਾਬਾ ਹੀ ਦਿੱਤਾ ਹੈਗਾ, ਸਵੇਰੇ ਤੇਰੇ ਵੱਧ ਪੈਣਗੇ ਜੇ ਮੰਨ ਜਾਂਦੀ, ਲਿਆਉਂਦੀ ਪੈਸੇ, ਫਿਰ ਕਿੱਡੀ ਕੁ ਗੱਲ ਸੀ।
ਬੇਬੇ ਮੈਨੂੰ ਪਤਾ ਸਾਰਾ ਕੁਝ ਤੂੰ ਕਰਵਾਉਣੀ ਹੈ, ਤੂੰ ਪੈਸਿਆਂ ਦੀ ਮਾਰੀ ਕਰਵਾਉਣੀ ਹੈ। ਦੇਖ ਪੈਸੇ ਮੈਂ ਤੁਹਾਨੂੰ ਇੱਕ ਵਾਰੀ ਕਹਿਤਾ ਵੀ ਭਾਈ ਮੇਰਾ ਭਰਾ ਨਹੀਂ ਦੇ ਸਕਦਾ, ਨਹੀਂ ਦੇ ਸਕਦਾ, ਕਿਵੇਂ ਮਰਜ਼ੀ ਕਰਵਾ ਉਹਦਾ, ਮੇਰੇ ਭਾਵੇਂ 10 ਛਿੱਤਰ ਮਾਰ ਲੇ, ਕੁੱਟੀ ਜਾਵੇ ਮੈਨੂੰ, ਮੈਂ ਦੇਖਦੀ ਹਾਂ ਤੁਹਾਨੂੰ ਜੋ ਕੁੱਟ ਕੇ ਪੈਸੇ ਮਿਲ ਜਾਣਗੇ। ਮੈਂ ਧਾਰ ਕੱਢ ਕੇ ਲਿਆਉਣੀ ਆ।
ਅੱਛਾ, ਕੁੱਟ ਕੇ ਪੈਸੇ ਮਿਲ ਜਾਣਗੇ, ਧਾਰ ਕੱਢ ਕੇ ਲਿਆਉਣੀ ਹੈਗੀ, ਛਿੱਤਰ ਖਾਈ ਚੱਲੀ, ਭਰਾ ਨੂੰ ਫੋਨ ਨਾ ਕਰੀ।
ਨਾ ਬੇਬੇ, ਮੈਂ ਭਰਾ ਨੂੰ ਫੋਨ ਨਹੀਂ ਕਰਦੀ। ਬੇਬੇ ਐਂ ਦੇਖ, ਜੇ ਤੂੰ ਮੇਰੀ ਥਾਂ ਤੇ ਹੋਵੇਂ, ਸੋਚ ਕੇ ਦੇਖ, ਤੇਰੇ ਗਰੀਬ ਪੇਕੇ ਹੋਣ, ਤੂੰ ਮਜਬੂਰ ਹੋਵੇਂ, ਤੂੰ ਆਪਦੇ ਭਰਾ ਨੂੰ ਪੈਸਿਆਂ ਨੂੰ ਕਹਿ ਸਕਦੀ ਹੈ?
ਆਕੇ ਗਰੀਬ ਪੇਕੇ ਹੈਗੇ, ਕਿਉਂ ਉਹ ਰੋਟੀ ਨਹੀਂ ਖਾ ਕੇ ਪੈਂਦੇ? ਗਰੀਬ ਕਾਹਦੇ ਨੇ ਕਿ ਕਹਿੰਦੇ ਜਦੋਂ ਆਪਦੇ ਕਮਰੇ 'ਚ ਉਹਨਾਂ ਨੇ ਲਵਾ ਲਿਆ ਤੇ ਆਪਦੇ ਕਮਰੇ ਲਿਆਉਣ ਵੇ ਤਾਂ ਉਹ ਕਾਗਜ਼ ਦਾ ਅਮੀਰ ਸੀ, ਜਦੋਂ ਹੁਣ ਤੂੰ ਲਵਾ ਲਿਆ ਤੂੰ ਪੈਸੇ ਮੰਗਦੀ ਆ, ਹੁਣ ਉਹ ਗਰੀਬ ਹੋ ਗਏ।
ਫਿਰ ਬੇਬੇ ਉਹਨਾਂ ਨੇ ਕਿਹੜਾ ਕੋਈ ਉਹਦੇ ਆਪਦੇ ਸਹੁਰਿਆਂ ਤੋਂ ਮੰਗਿਆ ਮੁੰਡੇ ਨੇ? ਉਹਨੇ ਵੀ ਤਾਂ ਆਪਦੇ ਘਰੋਂ ਟਾਈਮ ਪਾਸ ਕਰੇ, ਤੁਸੀਂ ਕਰ ਲਓ।
ਆਕੇ ਤੁਸੀਂ ਕਰ ਲਓ। ਤੂੰ ਫਿਰ ਗਰੀਬ ਕਿਉਂ ਕਹਿੰਦੀ ਆ ਕਿ ਗਰੀਬ ਹੈ? ਧੀ ਨੂੰ ਤਾਂ ਸਭ ਕੁਝ ਦੇਣ ਦਿੰਦਾ ਹੁੰਦਾ ਅਗਲਾ, ਉਹਨੂੰ ਐ ਦੇਖੇ ਭਰਾ ਚੱਜ ਵੀ ਮੈਂ ਲਵਾ ਲਿਆ, ਮੇਰੀ ਭੈਣ ਦਾ ਕਮਰਾ ਵੀ ਸੋਹਣਾ ਹੋ ਜਾਊਗਾ। ਤੂੰ ਕਹਿੰਦੇ ਨਹੀਂ ਬਾਹਰ ਲੈਂਦੀ, ਅੱਧ ਪਚੱਧ ਮੰਗ ਤੇਰੇ ਭਰਾ ਤੋਂ।
ਨਾ ਬੇਬੇ, ਮੈਂ ਨਹੀਂ ਕਹਿੰਦੀ, ਦੇਖ ਮੈਂ ਧਾਰ ਕੱਢ ਕੇ ਲਿਆਉਣੀ ਆ, ਮੈਨੂੰ ਕੰਮ ਕਰਨ ਦੇ ਦੇ ਬੇਬੇ, ਮੇਰੇ ਕੰਮ ਨਾ ਰੋਕ, ਸਾਡੇ ਚ ਤੂੰ ਵਾਧੂ ਕਲੇਸ਼ ਪਾ ਰੱਖਿਆ। ਉਹ ਮਾਂ ਪੁੱਤ ਆਪਦੀ ਕਿਵੇਂ ਮਰਜ਼ੀ ਰਹਿ ਕਰੋ ਭਈ, ਪੈਸੇ ਦਿਓ ਨਾ ਦਿਓ, ਕਿਤੋਂ ਮਰਜ਼ੀ ਦਿਓ, ਮੈਨੂੰ ਨਹੀਂ ਪਤਾ।
ਆਕੇ ਕਿਤੋਂ ਮਰਜ਼ੀ ਦਿਓ, ਕੋਈ ਨਾ ਅਸੀਂ ਤਾਂ ਮਾਂ ਪੁੱਤ ਦੇ ਦਾਂਗੇ ਜਿੱਥੋਂ ਮਰਜ਼ੀ ਦੇਣੇ ਹੈਗੇ, ਪਰ ਤੂੰ ਨੀ ਕਹਿੰਦੇ ਫਿਰ ਆਪਦੀ ਹਾਂ ਸਕੀਮ ਵਰਤ ਲੇਂਗੀ, ਜਿਵੇਂ ਤੂੰ ਕਹਿੰਦੀ ਮੈਂ ਆਪਦੇ ਭਰਾ ਤੋਂ ਨਹੀਂ ਲੈਂਦੀ, ਇਹ ਅੜੀ ਨਹੀਂ ਤੇਰੀ ਚੱਲਣੀ। ਕੋਈ ਨਾ ਕਹਿੰਦੇ ਮੇਰੇ ਪੁੱਤ ਤੋਂ ਸਕੀਮ ਨਹੀਂ ਲੱਗੀ, ਕੋਈ ਨਾ ਮੈਂ ਲਾਉਣੀ ਆ ਸਕੀਮ, ਫਿਰ ਤੂੰ ਦੇਖ ਸਹੀ।
ਦੇਖ ਲੈ ਹੁਣ ਕਿਵੇਂ ਲੱਛਣ ਕਰਦੀਆਂ ਹੈ, ਕਿਵੇਂ ਉਹੀ ਗੱਲ ਮੇਰੇ ਬਿਨਾਂ ਗੱਲ ਤੋਂ ਥੱਪੜ ਲਵਾਤੇ ਬੁੜੀ ਨੇ ਹੈ। ਆ ਬੁੜੀ ਹੈ ਜਿੰਨੀ ਕਸੂਰਵਾਰ ਹੈਗੀ ਹੈ, ਸਾਰਾ ਕੁਛ ਇਹ ਕਰਵਾਉਂਦੀ ਹੈਗੀ। ਹੁਣ ਇਹਨੇ ਉਂਗਲ ਲਾਈ ਹੈ ਵੀ ਇਹਦੇ ਪੇਕਿਆਂ ਤੋਂ ਪੈਸੇ ਮੰਗ, ਆਪੇ ਕਿਤੋਂ ਮਰਜ਼ੀ ਦੇਣ ਇਹਦੇ ਪੇਕੇ ਦੇ ਕੇ ਜਾਣ ਤਾਂ ਉਹ ਕਰੂੰਗੀ। ਵਾਧੂ ਪੈਸੇ ਪਏ ਕੋਲੇ, ਲੋਕਾਂ ਨੂੰ ਤਾਂ ਵਿਆਜ ਤੇ ਦਿੰਦੀ ਹੈ, ਤੇ ਮੇਰੇ ਵੇਲੇ ਕਹਿੰਦੀ ਵੀ ਇਹਦੇ ਪੇਕਿਆਂ ਤੋਂ ਮੰਗਾ 50,000 ਰੁਪਇਆ। ਮੇਰੇ ਪੇਕਿਆਂ ਕੋਲੇ ਦੱਸ ਕਿੰਨੇ ਕੁ ਹੈਗੇ ਹੈ। ਉਧਰੋਂ ਮੇਰੀ ਦਾਲ ਧਰੀ ਪਈ ਹੈ, ਮੇਰਾ ਤਾਂ ਹੁਣ ਇਹ ਨਹੀਂ ਪਤਾ ਉਹੀ ਗੱਲ ਦਾਲ ਥੱਲੇ ਲੱਗ ਜੇ, ਤੇ ਜੇ ਮੈਂ ਹੁਣ ਦਾਲ ਦੇਖਣ ਜਾਂਦੀ ਆ ਫੇਰ ਮੇਰੇ ਨਾਲ ਕਲੇਸ਼ ਕਰੂਗੀ, ਆਖੂ ਧਾਰ ਨਹੀਂ ਕੱਢ ਕੇ ਲਈ, ਦੁੱਧ ਹੀ ਲੰਘ ਗਿਆ। ਹੁਣ ਮੈਂ ਧਾਰ ਕੱਢਾਂ ਕਿ ਮੈਂ ਦਾਲ ਦੇਖਾਂ? ਦੇਖੀ ਜਾਊ ਮੱਚਦੀ ਮੱਚੇ, ਫਿਰ ਹੋਰ ਛਿੱਤਰ ਲਾ ਦੇਣਗੇ ਚਾਰ, ਹੋਰ ਕੀ ਹੈ, ਮੈਂ ਤਾਂ ਧਾਰ ਹੀ ਕੱਢਾਂ ਪਹਿਲਾਂ। ਤੂੰ ਕਿੱਧਰ ਫਸਾਈ ਖੜੀ ਐ ਸੰਗਲ? ਲੈ ਇੱਧਰ ਹੂੰ ਹੂੰ ਹੂੰ।
ਲੈ ਪੈਸੇ ਤਾਂ ਆ ਗਏ ਮੇਰੇ ਹੱਥ 'ਚ, ਹੁਣ ਕਰ ਲਈ ਤੂੰ ਕੀ ਕਰੇਂਗੀ, ਦੇਖ ਸਹੀ।